ਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਆਪਾਂ ਉਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਜੋ ਸਰਕਾਰਾਂ ਵੀ ਉਪਰਾਲੇ ਕਰ ਰਹੀਆਂ, ਸਮਾਜ ਸੇਵਕ ਜਥੇਬੰਦੀਆਂ ਵੀ ਉਪਰਾਲੇ ਕਰ ਰਹੀਆਂ ਨੇ ਕਿ ਵੱਧ ਤੋਂ ਵੱਧ ਰੁੱਖ ਲਾਏ ਜਾਣ। ਕਰੋੜਾਂ ਰੁਪਈਆ ਸਰਕਾਰ ਦਾ ਇਹਦੇ ਤੇ ਲੱਗ ਚੁੱਕਿਆ, ਪਰ ਉਹਦਾ ਰਿਜ਼ਲਟ ਜ਼ੀਰੋ ਆ। ਉਹ ਕਿਉਂ ਆ? ਆਓ ਆਪਾਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਤੋਂ ਥਾਪਿਆ ਹੋਇਆ ਅਮਰਜੀਤ ਸਿੰਘ ਔਲਖ। ਮੈਂ ਅੰਮ੍ਰਿਤਸਰ ਤੋਂ ਰਹਿਣ ਵਾਲਾ ਹਾਂ। ਮੈਂ 10 ਸਾਲ ਪੰਚਾਇਤ ਦੇ ਵਿੱਚ ਵੀ ਕੰਮ ਕੀਤਾ ਹੈ, ਜਾਂ ਸਰਪੰਚੀ ਵੀ ਕੀਤੀ ਹੈ। ਪਰ ਗੁੱਜਰਾਂ ਦਾ ਜਿਹੜਾ ਮਸਲਾ ਆਇਆ ਹੈ, ਇਹ ਬੜਾ ਗੰਭੀਰ ਮਸਲਾ ਹੈ। ਗੁੱਜਰ ਆ ਕੇ ਇੱਥੇ ਡੰਗਰ ਜਿਹੜੇ ਨੇ ਅਵਾਰਾ ਛੱਡ ਦਿੰਦੇ ਆ। ਇੱਕ ਉਹਨਾਂ ਦੇ ਪਿੱਛੇ ਚਾਰਨ ਵਾਲਾ ਹੁੰਦਾ ਹੈ ਤੇ 100-100 ਡੰਗਰ ਉਹਨਾਂ ਦੇ ਅੱਗੇ ਹੁੰਦਾ ਹੈ। ਮੈਂ 10 ਸਾਲ ਤੋਂ ਰੁੱਖ ਲਾ ਰਿਹਾ ਆਪਣੇ ਪਿੰਡ ਦੇ ਵਿੱਚ, ਹਰ ਸਾਲ 500 ਰੁੱਖ ਲਾਉਣਾ ਹੈ, ਪਰ ਸਾਰੇ ਇਹ ਗੁੱਜਰ ਚਰ ਜਾਂਦੇ ਨੇ। ਮੈਂ ਇਹ ਥਾਣੇ ਤੱਕ ਵੀ ਰਿਪੋਰਟ ਕੀਤੀ ਇਹਨਾਂ ਦੀ, ਡੀਸੀ ਨੂੰ ਵੀ ਰਿਪੋਰਟ ਕੀਤੀ ਹੈ, ਪਰ ਇਹ 'ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਸਰਾ ਅਵਾਰਾ ਡੰਗਰ, ਉਹ ਵੀ ਇਹਨਾਂ ਦਾ ਕੋਈ ਲਿਹਾਜ਼ ਨਹੀਂ ਕਰਦੇ। ਸਾਡੇ ਪਿੰਡਾਂ ਤੋਂ ਵੀਰ ਡੰਗਰ ਜਿਹੜੇ ਲੈ ਕੇ ਆ ਜਾਂਦੇ ਨੇ, ਅਵਾਰਾ ਜਿਹੜੇ ਡੰਗਰ ਹੁੰਦੇ ਨਹੀਂ ਕੰਮ ਦੇ ਹੁੰਦੇ, ਉਹ ਵੀ ਛੱਡ ਜਾਂਦੇ ਨੇ ਸ਼ਹਿਰਾਂ ਵਿੱਚ, ਕਲੋਨੀਆਂ ਵਿੱਚ, ਉਹ ਵੀ ਰੁੱਖਾਂ ਦਾ ਬਹੁਤ ਨੁਕਸਾਨ ਕਰਦੇ ਆ। ਮੇਰੀ ਸਰਕਾਰ ਨੂੰ ਇਹ ਅਪੀਲ ਹੈ ਕਿ ਜਿਹੜਾ ਗੁੱਜਰ ਭਾਈਚਾਰਾ ਹੈ, ਇਹਨਾਂ ਦਾ ਬੰਦੋਬਸਤ ਕੀਤਾ ਜਾਵੇ ਕਿ ਇਹ ਸਾਡੇ ਰੁੱਖ ਨਾ ਚਰਨ। ਇਹ ਸ਼ਹਿਰਾਂ ਦੇ ਚਾਰ ਚੁਫੇਰੇ ਬੈਠ ਜਾਂਦੇ ਨੇ। ਅਸੀਂ ਸ਼ਹਿਰਾਂ ਦੇ ਚਾਰ ਚੁਫੇਰੇ ਰੁੱਖ ਲਾਉਂਦੇ ਹਾਂ, ਪਿੰਡਾਂ 'ਚ ਰੁੱਖ ਲਾਉਂਦੇ ਹਾਂ, ਪਰ ਇਹ ਇੱਕ ਵੀ ਰੁੱਖ ਨਹੀਂ ਰਹਿਣ ਦਿੰਦੇ। ਫਿਰ ਇਹ ਸੜਕਾਂ ਵੀ ਗੰਦੀਆਂ ਕਰਦੇ ਨੇ, ਐਕਸੀਡੈਂਟ ਦਾ ਵੀ ਕਾਰਨ ਬਣਦੇ ਨੇ। ਇਹਨਾਂ ਉੱਤੇ ਅੰਕੁਸ਼ ਲਾਉਣਾ ਜ਼ਰੂਰੀ ਹੈ। ਦੂਸਰਾ, ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰੂੰਗਾ, ਜਿਹੜੇ ਗੁੱਜਰਾਂ ਨੂੰ ਇਹ ਆਪਣੇ ਮਹਿੰਗੇ ਭਾਅ ਦੇ ਕਿੱਲੇ ਇਹਨਾਂ ਨੂੰ ਠੇਕੇ 'ਤੇ ਦੇ ਕੇ ਇਨਕਮ ਦਾ ਸੋਰਸ ਵਧਾਉਣ ਦੇ ਖਾਤਰ ਇਹਨਾਂ ਨੂੰ ਜਗ੍ਹਾ ਦੇ ਦਿੰਦੇ ਆ, ਇਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਇਸ ਚੀਜ਼ 'ਤੇ ਵੀ ਵਿਰਾਮ ਲਾਉਣ, ਇਹੋ ਜਿਹਾ ਕੰਮ ਨਾ ਕਰਨ। ਜੇ ਇਹ ਸਾਡਾ ਭਾਈਚਾਰਾ ਗੁੱਜਰਾਂ ਨੂੰ ਜਗ੍ਹਾ ਹੀ ਨਾ ਦੇਵੇ, ਇਹ ਆਪੇ ਖੁਦ ਹੀ ਨਹੀਂ ਇੱਥੇ ਆਉਣਗੇ। ਪਰ ਪ੍ਰਸ਼ਾਸਨ ਨੂੰ ਵੀ ਮੈਂ ਅਪੀਲ ਕਰਦਾ ਹਾਂ ਕਿ ਜਦੋਂ ਅਸੀਂ ਰਿਪੋਰਟ ਕਰਦੇ ਹਾਂ ਤੇ ਉਹਦੇ ਉੱਤੇ ਜ਼ਰੂਰ ਐਕਸ਼ਨ ਲੈਣ। ਮੈਂ ਘਣੂਪੁਰ ਕਾਲੇ ਚੌਂਕੀ ਇੰਚਾਰਜ ਨੂੰ ਜਾ ਕੇ ਮੈਂ ਕੋਈ 10 ਵਾਰ ਬੇਨਤੀ ਕਰ ਚੁੱਕਾ ਹਾਂ। ਉਹਦਾ ਜਵਾਬ ਇਹ ਹੁੰਦਾ ਕਿ ਅਸੀਂ ਗੁੱਜਰ ਮਾਰ ਦਈਏ। ਗੁੱਜਰ ਆਪਣੇ ਪਠਾਨਕੋਟ, ਜੰਮੂ ਛੱਡ ਕੇ ਜਾ ਕੇ ਸਾਡੇ ਪੰਜਾਬ ਨੂੰ ਬਰਬਾਦ ਕਰਦੇ ਆ, ਸਾਡੇ ਰੁੱਖਾਂ ਨੂੰ ਨੁਕਸਾਨ ਕਰਦੇ ਆ। ਜੰਮੂ 'ਚ ਤਾਂ ਰੁੱਖ ਬਥੇਰੇ ਨੇ, ਪਰ ਪੰਜਾਬ ਦੇ ਵਿੱਚ ਰੁੱਖਾਂ ਦਾ ਬਹੁਤ ਘਾਣ ਹੋ ਚੁੱਕਾ ਹੈ। ਤੇ ਜੇ ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਗੁੱਜਰ ਡੰਗਰ ਤੇ ਅਵਾਰਾ ਡੰਗਰ ਜਿਹੜੇ ਆ, ਇਹ ਇਹਨਾਂ ਨੂੰ ਬਰਬਾਦ ਕਰਨ ਦੇ ਆ, ਇਹ ਰੁੱਖ ਨਹੀਂ ਹੋਣ ਦਿੰਦੇ। ਮੇਰਾ 10-15 ਸਾਲ ਤੋਂ ਐਕਸਪੀਰੀਅੰਸ ਹੈ ਕਿ ਅਸੀਂ ਜਿੰਨੇ ਵੀ ਰੁੱਖ ਲਾਏ ਨੇ, ਕਲੋਨੀਆਂ ਦੇ ਵਿੱਚ ਵੀ ਲਾਏ ਨੇ, ਜਿਨ੍ਹਾਂ ਦੀ ਰਾਖੀ ਆਪ ਕਰ ਲਈ ਆ, ਉਹ ਰੁੱਖ ਜਿੰਦਾ ਨੇ, ਪਰ ਬਾਕੀ ਜਗ੍ਹਾ ਤੇ ਕੋਈ ਵੀ ਰੁੱਖ ਇਹਨਾਂ ਨੇ ਨਹੀਂ ਛੱਡਿਆ। ਇਹ ਮੇਰੀ ਪੁਰਜ਼ੋਰ ਅਪੀਲ ਹੈ ਆਪਣੇ ਸਰਕਾਰ ਨੂੰ ਵੀ ਤੇ ਆਪਣੇ ਭਾਈਚਾਰੇ ਨੂੰ, ਪਿੰਡਾਂ ਵਾਲਿਆਂ ਨੂੰ ਵੀ, ਵੀ ਇਸ ਚੀਜ਼ ਤੇ ਜ਼ਰੂਰ ਧਿਆਨ ਦੇਣ।
ਅੱਜ 15 ਅਗਸਤ ਦੇ ਆਜ਼ਾਦੀ ਦਾ ਦਿਹਾੜਾ ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਇਹਦੇ ਬਾਰੇ ਕੁਝ 2 ਮਿੰਟ ਵਾਸਤੇ, 2 ਸੈਕਿੰਡ ਵਾਸਤੇ।
ਬਹੁਤ ਸੋਹਣੀ ਗੱਲ ਹੈ ਜੀ। ਆਜ਼ਾਦੀ ਦਾ ਦਿਵਸ ਜਿਹੜਾ ਮਨਾਇਆ ਜਾ ਰਿਹਾ, ਹਰ ਸਾਲ ਅਸੀਂ ਮਨਾਉਂਦੇ ਹਾਂ, 26 ਜਨਵਰੀ ਮਨਾਉਂਦੇ ਹਾਂ, ਅਸੀਂ ਆਜ਼ਾਦੀ ਮਨਾਉਂਦੇ ਹਾਂ। ਅੱਗੇ ਵੀ ਸਾਡੇ ਲੀਡਰ ਸਾਹਿਬਾਂ ਨੇ ਦੱਸਿਆ ਹੈ, ਪ੍ਰਧਾਨ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਆਜ਼ਾਦ ਨਹੀਂ ਹੈਗੇ।
ਸਾਨੂੰ ਆਜ਼ਾਦ ਹੋਣ ਵਾਸਤੇ ਸਾਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ। ਸਾਡੀਆਂ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸਾਨੂੰ ਗੁਲਾਮ ਹੀ ਕਰਦੀਆਂ ਨੇ, ਪਰ ਇਹ ਮੋਦੀ ਸਰਕਾਰ ਨੇ ਤਾਂ ਹੱਦ ਕਰਤੀ ਸਾਨੂੰ ਗੁਲਾਮ ਬਣਾਉਣ ਦੀ। ਮੋਦੀ ਸਾਹਿਬ ਨੇ ਸਾਨੂੰ ਗੁਲਾਮ ਕੀ ਬਣਾਇਆ, ਦੇਸ਼ ਨੂੰ ਗੁਲਾਮ ਬਣਾਉਣ ਵਾਸਤੇ ਇਹਨੇ ਜਿਹੜੀ ਇਹ ਚਾਲ ਚੱਲੀ ਹੈ, ਇਹ ਬਹੁਤ ਖਤਰਨਾਕ ਹੈ। ਜਿਸ ਤਰ੍ਹਾਂ ਅਗਨੀਵੀਰ 4 ਸਾਲ ਦੇ ਅੰਦਰ ਤੇ ਬੰਦੇ ਨੂੰ ਬੈਠਣਾ ਉੱਠਣਾ ਫੌਜ ਦੇ ਵਿੱਚ ਪਤਾ ਲੱਗਦਾ ਹੈ ਵੀ ਕਿਸ ਤਰ੍ਹਾਂ ਬੈਠਣਾ ਹੈ। ਰਾਈਫਲ ਚਲਾਉਣੀ ਤੇ ਬੜੇ ਦੂਰ ਦੀ ਗੱਲ ਹੈ। ਉਹਨੂੰ ਇਹ ਬੱਚੇ ਹੁੰਦੇ, ਇਹਨਾਂ ਨੂੰ ਇੰਨਾ ਹੌਸਲਾ ਵੀ ਨਹੀਂ ਹੁੰਦਾ ਲੜਨ ਦਾ। ਇਹਦੇ ਵਾਸਤੇ ਤਜਰਬਾ ਬਹੁਤ ਜ਼ਰੂਰੀ ਹੈ। ਸਾਡੀ ਜਿਹੜੀ ਫੌਜ ਹੈ, ਘੱਟ ਤੋਂ ਘੱਟ ਵੀ 15 ਸਾਲ ਨੌਕਰੀ ਕਰਕੇ ਪੈਨਸ਼ਨ ਆਉਂਦੀ ਹੈ। ਇਹ 4 ਸਾਲ ਉਹ ਪੂਰੇ ਟ੍ਰੇਨਡ ਹੋ ਜਾਂਦੇ ਆ, ਪਰ 4 ਸਾਲ ਵਾਲਾ ਬੱਚਾ ਕਦੀ ਟ੍ਰੇਨਡ ਨਹੀਂ ਹੋ ਸਕਦਾ। ਇਹ ਅਗਨੀਵੀਰ ਜਿਹੜੀ ਸਕੀਮ ਹੈ, ਇਹ ਖਤਮ ਕਰਨੀ ਚਾਹੀਦੀ ਹੈ। ਇਹਨਾਂ ਦੂਸਰਾ ਸੌ ਸਾਲ ਛੱਡਤਾ, 7 ਸਾਲ ਦੇ ਬਣਾਤੀ ਹੈ। 7 ਸਾਲ ਦੇ ਵਿੱਚ ਵੀ ਇਹ ਟ੍ਰੇਨ ਨਹੀਂ ਹੋ ਸਕਦੇ। ਇਸ ਵਾਸਤੇ ਅਸੀਂ ਆਜ਼ਾਦੀ ਦਾ ਦਿਨ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਇਹ ਜਿਹੜੀ ਸਕੀਮ ਇਹਨੂੰ ਬੰਦ ਕੀਤਾ ਜਾਵੇ ਤੇ ਰੈਗੂਲਰ ਫੌਜ ਦੀ ਭਰਤੀ ਜਿਹੜੀ ਕੀਤੀ ਜਾਵੇ। ਜੇ ਇਹੋ ਹਾਲ ਰਿਹਾ ਤੇ ਸਾਡਾ ਦੇਸ਼ ਗੁਲਾਮ ਹੋਣ ਤੋਂ ਦੂਰ ਨਹੀਂ ਹੈ।
ਓਕੇ, ਧੰਨਵਾਦ।